ਦੁਨੀਆਂ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ। ਦੁਨੀਆਂ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ। ਕਈ ਝੁਕਦੇ ਵੇਖੇ ਰਾਜੇ, ਜਿਹੜੇ ਭਰੇ ਬੜੇ ਹੰਕਾਰ ਦੇ। ਕਿ ਝੁਕਦੇ ਵੇਖੇ ਰਾਜੇ, ਜਿਹੜੇ ਭਰੇ ਬੜੇ ਹੰਕਾਰ ਦੇ। ਜਨਮ ਜਿੱਥੇ ਦਾਤਾਰ ਦਾ ਹੋਇਆ, ਧਰਤੀ ਭਾਗਾਂ ਵਾਲੀ ਏ। ਜਨਮ ਜਿੱਥੇ ਦਾਤਾਰ ਦਾ ਹੋਇਆ, ਧਰਤੀ ਭਾਗਾਂ ਵਾਲੀ ਏ। ਸਾਖੀਆਂ ਦੇ ਵਿੱਚ ਨਾਮ ਆਉਂਦਾ, ਪਿੰਡ ਜੋ ਗੁਰੂ ਕੀ ਵਡਾਲੀ ਏ। ਸਾਖੀਆਂ ਦੇ ਵਿੱਚ ਨਾਮ ਆਉਂਦਾ, ਪਿੰਡ ਜੋ ਗੁਰੂ ਕੀ ਵਡਾਲੀ ਏ। ਇਹ ਪ੍ਰਿਥੀ ਚੰਦ ਘਰ ਵਖਤ ਪੈ ਗਿਆ, ਪ੍ਰਿਥੀ ਚੰਦ ਘਰ ਵਖਤ ਪੈ ਗਿਆ, ਰੋਂਦੇ ਜੀ ਪਰਵਾਰ ਦੇ, ਰੋਂਦੇ ਜੀ ਪਰਵਾਰ ਦੇ। ਦੁਨੀਆ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ, ਕਿ ਝੁਕਦੇ ਵੇਖੇ ਰਾਜੇ, ਜਿਹੜੇ ਭਰੇ ਬੜੇ ਹੰਕਾਰ ਦੇ। ਪ੍ਰਿਥੀ ਚੰਦ ਨੇ ਕਿਹਾ ਪੰਡਤ ਨੂੰ, ਦਹੀਂ ਚ ਜ਼ਹਿਰ ਮਿਲਾ ਲੈ ਤੂੰ। ਪ੍ਰਿਥੀ ਚੰਦ ਨੇ ਕਿਹਾ ਪੰਡਤ ਨੂੰ, ਦਹੀਂ ਚ ਜ਼ਹਿਰ ਮਿਲਾ ਲੈ ਤੂੰ। ਪਰਦੇ ਅੰਦਰ ਕਰਕੇ ਬੱਚਾ ਚਿਮਚੇ ਨਾਲ ਖਵਾਉਣਾ ਤੂੰ। ਪਰਦੇ ਅੰਦਰ ਕਰਕੇ ਬੱਚਾ ਚਿਮਚੇ ਨਾਲ ਖਵਾਉਣਾ ਤੂੰ। ਇਹ ਛੇਵੇਂ ਸਤਿਗੁਰੂ ਦਹੀਂ ਨਾ ਖਾਧਾ, ਛੇਵੇਂ ਸਤਿਗੁਰੂ ਦਹੀਂ ਨਾ ਖਾਧਾ, ਹੱਥ ਦਹੀਂ ਨੂੰ ਮਾਰਦੇ। ਦੁਨੀਆ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ, ਕਿ ਝੁਕਦੇ ਵੇਖੇ ਰਾਜੇ, ਜਿਹੜੇ ਭਰੇ ਬੜੇ ਹੰਕਾਰ ਦੇ। ਪ੍ਰਿਥੀ ਚੰਦ ਨੇ ਕਿਹਾ ਦਾਈ ਨੂੰ, ਥਣਾਂ ਨੂੰ ਜ਼ਹਿਰ ਲਗਾ ਲੈ ਤੂੰ। ਪ੍ਰਿਥੀ ਚੰਦ ਨੇ ਕਿਹਾ ਦਾਈ ਨੂੰ, ਥਣਾਂ ਨੂੰ ਜ਼ਹਿਰ ਲਗਾ ਲੈ ਤੂੰ। ਸਦਾ ਦਿਨ ਨੀਂਦ ਸਵਾ ਦੇ ਬੱਚਾ, ਨਾ ਮੇਰੇ ਕੋ ਪਾ ਲੈ ਤੂੰ। ਸਦਾ ਦਿਨ ਨੀਂਦ ਸਵਾ ਦੇ ਬੱਚਾ, ਨਾ ਮੇਰੇ ਤੂੰ ਪਾ ਲੈ ਤੂੰ। ਇਹ ਗੁਰਗੱਦੀ ਏ ਅਸਾਂ ਸਾਮਣੀ, ਗੁਰਗੱਦੀ ਏ ਅਸਾਂ ਸਾਮਣੀ, ਇਹਨਾਂ ਕੰਮ ਸਵਾਰਦੇ। ਦੁਨੀਆ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ, ਕਿ ਝੁਕਦੇ ਵੇਖੇ ਰਾਜੇ, ਜਿਹੜੇ ਭਰੇ ਬੜੇ ਹੰਕਾਰ ਦੇ।
ਛੇਵੇਂ ਗੁਰਾਂ ਨੂੰ ਮਾਰਨ ਆਈ, ਆਪੇ ਮਰ ਗਈ ਦਾਈ ਆ। ਛੇਵੇਂ ਗੁਰਾਂ ਨੂੰ ਮਾਰਨ ਆਈ, ਆਪੇ ਮਰ ਗਈ ਦਾਈ ਆ। ਦੁੱਧ ਸਤੀ ਸਰਕਾਰ ਚੁੰਘਿਆ, ਰੂਹ ਉਸ ਦੀ ਡਾਹੀ ਆ। ਦੁੱਧ ਸਤੀ ਸਰਕਾਰ ਚੁੰਘਿਆ, ਰੂਹ ਉਸ ਦੀ ਡਾਹੀ ਆ। ਇਹ ਖਬਰਾਂ ਮਿਲੀਆਂ ਪ੍ਰਿਥੀ ਚੰਦ ਨੂੰ, ਖਬਰਾਂ ਮਿਲੀਆਂ ਪ੍ਰਿਥੀ ਚੰਦ ਨੂੰ, ਹੱਥ ਮੱਥੇ ਨੂੰ ਮਾਰਦੇ। ਦੁਨੀਆਂ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ, ਕਿ ਝੁਕਦੇ ਵੇਖੇ ਰਾਜੇ ਜਿਹੜੇ ਭਰੇ ਬੜੇ ਹੰਕਾਰ ਦੇ। ਕਲਮ ਪੰਬਾਕੇ ਦੀ ਚਲਾਈ, ਗੀਤ ਸਤਿਗੁਰੂ ਲਿਖਦਾ ਏ। ਕਲਮ ਪੰਬਾਕੇ ਦੀ ਚਲਾਈ, ਗੀਤ ਸਤਿਗੁਰੂ ਲਿਖਦਾ ਏ। ਜਿਹੜੀ ਥਾਂ ਤੇ ਮਿਹਰ ਹੋਵੇ, ਮਹਿਮਾ ਤੇਰੀ ਲਿਖਦਾ ਏ। ਜਿਹੜੀ ਥਾਂ ਤੇ ਬਹੀਏ ਸਤਿਗੁਰੂ, ਮਹਿਮਾ ਤੇਰੀ ਲਿਖਦੇ ਆ। ਜਗੀਰ ਪੰਬਾਕਾ ਗਿੱਲ ਝੰਜੋਟੀ, ਜਗੀਰ ਪੰਬਾਕਾ ਗਿੱਲ ਝੰਜੋਟੀ, ਤੇਰੇ ਬਚਨ ਉਚਾਰਦੇ। ਜਗੀਰ ਪੰਬਾਕਾ ਗਿੱਲ ਝੰਜੋਟੀ, ਤੇਰੇ ਬਚਨ ਵਿਚਾਰਦੇ। ਦੁਨੀਆ ਤੇ ਬੜੇ ਨਿਆਰੇ ਚੋਜ ਛੇਵੀਂ ਸਰਕਾਰ ਦੇ, ਕਿ ਝੁਕਦੇ ਵੇਖੇ ਰਾਜੇ ਜਿਹੜੇ ਭਰੇ ਬੜੇ ਹੰਕਾਰ ਦੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ, ਮਿਹਰਾਂ ਕਰਿਓ। ਅਕਾਲ ਪੁਰਖ ਨਿਰੰਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਰੇ ਦੇਸਾਂ ਵਿਦੇਸਾਂ ਰੱਬ ਵਰਗੇ ਸਰੋਤੇ, ਸਾਡੀ ਹਾਜ਼ਰੀ ਲਈ ਪੱਤਰਕਾਰ ਧਰਮਿੰਦਰ ਸਿੰਘ ਔਲਖ ਮਹਾਰਾਜ, ਚੜ੍ਹਦੀ ਕਲਾ, ਬਾਲ ਬੱਚੇ ਰੱਬ ਵਰਗੇ ਸਰੋਤਿਆਂ ਤੱਕ ਆਵਾਜ਼ ਪਹੁੰਚਾਈ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਭੁੱਲ ਚੁੱਕ ਮਾਫ। ਸਭ ਦੇਸਾਂ ਦੇ ਮਾਲ ਡੰਗਰ ਤੇ ਮਿਹਰਾਂ, ਫਸਲ ਤੇ ਮਿਹਰਾਂ, ਕਾਰੋਬਾਰ ਚ ਵਾਧਾ ਕਰਿਓ ਮਹਾਰਾਜ। ਗੁਰੂ ਗ੍ਰੰਥ ਸਾਹਿਬ ਖੁੱਲ੍ਹੇ ਭੰਡਾਰੇ ਬਖਸ਼ੋ ਸਾਰਿਆਂ ਨੂੰ ਜੀ ਆਇਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।